ਇੱਕ ਮੁੰਡੇ ਨੂੰ ਫਾਂਸੀ ਹੋਈ ਸੀ। ਉਸ ਨੂੰ ਜੇਲਰ ਸਾਹਿਬ ਨੇ ਪੁੱਛਿਆ, ਤੇਰੀ ਕੋਈ ਆਖਰੀ ਇੱਛਾ ਹੈ ਤਾਂ ਤੂੰ ਦੱਸ ਸਕਦਾ ਹੈ। ਉਸ ਮੁੰਡੇ ਨੇ ਕਿਹਾ, ਸਾਹਿਬ, ਮੇਰੀ ਇੱਕ ਹੀ ਇੱਛਾ ਹੈ ਕਿ ਮੈਂ ਆਪਣੀ ਪਤਨੀ ਨਾਲ ਇੱਕ ਰਾਤ ਬਤੀਤ ਕਰਨਾ ਚਾਹੁੰਦਾ ਹਾਂ। ਜੇਲਰ ਇਹ ਗੱਲ ਸੁਣ ਕੇ ਹੈਰਾਨ ਰਹਿ ਜਾਂਦਾ ਹੈ। ਉਸਨੇ ਸੋਚਿਆ, ਜਦੋਂ ਤੋਂ ਮੈਂ ਨੌਕਰੀ ਕਰ ਰਿਹਾ ਹਾਂ, ਅਜਿਹਾ ਕਿਸੇ ਨੇ ਨਹੀਂ ਕਿਹਾ ਸੀ। ਫਿਰ ਜੇਲਰ ਨੇ ਸੋਚਿਆ, ਜੇਕਰ ਇਸ ਦੀ ਇਹ ਆਖਰੀ ਇੱਛਾ ਹੈ ਤਾਂ ਜ਼ਰੂਰ ਪੂਰੀ ਕੀਤੀ ਜਾਵੇਗੀ। ਜੇਲਰ ਸਾਹਿਬ ਉਸ ਮੁੰਡੇ ਦੀ ਪਤਨੀ ਨੂੰ ਸੁਨੇਹਾ ਭੇਜ ਕੇ ਕਹਿੰਦਾ ਹੈ ਕਿ ਪਰਸੋਂ ਤੁਹਾਡੇ ਪਤੀ ਨੂੰ ਫਾਂਸੀ ਹੋ ਰਹੀ ਹੈ, ਪਰ ਤੁਹਾਡਾ ਪਤੀ ਇੱਕ ਰਾਤ ਤੁਹਾਡੇ ਨਾਲ ਬਿਤਾਉਣਾ ਚਾਹੁੰਦਾ ਹੈ। ਤੁਸੀਂ ਉਸ ਦੀ ਇਹ ਆਖਰੀ ਇੱਛਾ ਪੂਰੀ ਕਰ ਦੇਵੋ। ਸਵਾਗਤ ਦੋਸਤੋ ਇੱਕ ਹੋਰ ਕਹਾਣੀ ਵਿੱਚ। ਜੇਕਰ ਕਹਾਣੀ ਸੁਣਨ ਤੋਂ ਬਾਅਦ ਵਧੀਆ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ ਜੀ ਤੇ ਕਹਾਣੀ ਨੂੰ ਪੂਰਾ ਸੁਣਨਾ। ਦੋ ਦੋਸਤ, ਇੱਕ ਦਾ ਨਾਮ ਮਹੇਸ਼ ਤੇ ਦੂਜੇ ਦਾ ਨਾਮ ਪਰਮ ਹੁੰਦਾ ਹੈ। ਉਹ ਦੋਵੇਂ ਬਚਪਨ ਤੋਂ ਹੀ ਇਕੱਠੇ ਪੜ੍ਹਦੇ ਤੇ ਖੇਡਦੇ ਹੁੰਦੇ ਸੀ। ਜਦੋਂ ਉਹ ਜਵਾਨ ਹੋਏ ਤਾਂ ਨੌਕਰੀ ਵੀ ਇੱਕੋ ਥਾਂ ਕਰਨ ਲੱਗੇ ਸੀ। ਉਹਨਾਂ ਦੋਵਾਂ ਵਿੱਚ ਬਹੁਤ ਪਿਆਰ ਸੀ। ਉਹ ਦੋਵੇਂ ਇੱਕ ਦੂਜੇ ਤੋਂ ਬਿਨਾਂ ਖਾਣਾ ਵੀ ਨਹੀਂ ਖਾਂਦੇ ਸੀ। ਜਿਸ ਕੰਪਨੀ ਵਿੱਚ ਉਹ ਨੌਕਰੀ ਕਰਦੇ ਸੀ, ਉੱਥੇ ਉਹਨਾਂ ਨਾਲ ਇੱਕ ਕੁੜੀ ਵੀ ਕੰਮ ਕਰਦੀ ਸੀ, ਜੋ ਮਹੇਸ਼ ਦੀ ਦੋਸਤ ਸੀ। ਉਸ ਨੂੰ ਵੇਖ ਕੇ ਪਰਮ ਨੇ ਮਹੇਸ਼ ਨੂੰ ਕਿਹਾ, ਮੇਰੀ ਵੀ ਇਸ ਕੁੜੀ ਨਾਲ ਦੋਸਤੀ ਕਰਵਾ ਦੇਵੋ। ਪਰ ਮਹੇਸ਼ ਨੇ ਪਰਮ ਨੂੰ ਮਨ੍ਹਾ ਕਰ ਦਿੱਤਾ ਤੇ ਉਹਨਾਂ ਦੋਵਾਂ ਵਿੱਚ ਵਿਵਾਦ ਹੋਣ ਲੱਗ ਪਿਆ। ਹੁਣ ਪਰਮ ਮਹੇਸ਼ ਨਾਲ ਨਫ਼ਰਤ ਕਰਨ ਲੱਗ ਪਿਆ ਸੀ। ਜਿਵੇਂ ਕਿਹਾ ਜਾਂਦਾ ਹੈ, ਕੁਝ ਦੋਸਤ ਪੈਸੇ ਲਈ ਤੇ ਕੁਝ ਘਰ ਦੀਆਂ ਧੀਆਂ ਭੈਣਾਂ ਕਰਕੇ ਦੋਸਤ ਹੁੰਦੇ ਹਨ, ਪਰ ਅਸਲ ਦੋਸਤ ਤਾਂ ਉਹ ਹੁੰਦਾ ਜੋ ਔਖੇ ਵੇਲੇ ਕੰਮ ਆ ਸਕੇ। ਪਰ ਪਰਮ ਹੁਣ ਮਹੇਸ਼ ਤੋਂ ਬਹੁਤ ਸੜਦਾ ਸੀ, ਕਿਉਂਕਿ ਉਹ ਕੁੜੀ ਮਹੇਸ਼ ਨੂੰ ਬਹੁਤ ਪਿਆਰ ਕਰਦੀ ਸੀ ਤੇ ਉਸ ਦੇ ਕਮਰੇ ਵਿੱਚ ਵੀ ਆਉਂਦੀ ਜਾਂਦੀ ਰਹਿੰਦੀ ਸੀ। ਇੱਕ ਦਿਨ ਮਹੇਸ਼ ਨਹੀਂ ਸੀ ਤਾਂ ਮੌਕਾ ਮਿਲਣ ਤੇ ਪਰਮ ਨੇ ਉਸ ਕੁੜੀ ਨਾਲ ਜ਼ਬਰਦਸਤੀ ਕਰਕੇ ਗਲਤ ਕੀਤਾ ਤੇ ਉਸ ਨੂੰ ਮਾਰ ਕੇ ਬੈੱਡ ਤੇ ਛੱਡ ਦਿੱਤਾ ਸੀ। ਪਰਮ ਉੱਥੋਂ ਭੱਜ ਗਿਆ ਤੇ ਆਪ ਹੀ ਪੁਲਿਸ ਕੋਲ ਸ਼ਿਕਾਇਤ ਕਰ ਦਿੱਤੀ ਕਿ ਇੱਕ ਕੁੜੀ ਦੀ ਲਾਸ਼ ਕਮਰੇ ਵਿੱਚ ਪਈ ਹੋਈ ਹੈ। ਜਦੋਂ ਪੁਲਿਸ ਨੂੰ ਪਤਾ ਲੱਗਿਆ ਤਾਂ ਪੁਲਿਸ ਮੌਕੇ ਤੇ ਪਹੁੰਚ ਜਾਂਦੀ ਹੈ। ਮਹੇਸ਼ ਵੀ ਆਪਣੇ ਕੰਮ ਤੋਂ ਕਮਰੇ ਵਿੱਚ ਆ ਗਿਆ ਸੀ ਤੇ ਉਸ ਕੁੜੀ ਦੀ ਲਾਸ਼ ਨੂੰ ਵੇਖ ਰਿਹਾ ਸੀ। ਮਹੇਸ਼ ਨੂੰ ਉੱਥੇ ਖੜ੍ਹਾ ਵੇਖ ਕੇ ਪੁਲਿਸ ਉਸ ਨੂੰ ਫੜ ਕੇ ਥਾਣੇ ਵਿੱਚ ਲੈ ਜਾਂਦੀ ਹੈ ਤੇ ਉਸ ਕੋਲੋਂ ਪੁੱਛਤਾਛ ਕਰਨ ਲੱਗਦੀ ਹੈ। ਮਹੇਸ਼ ਨੂੰ ਕੁਝ ਪਤਾ ਨਹੀਂ ਸੀ ਕਿ ਇਹ ਸਭ ਕਿਸ ਨੇ ਕੀਤਾ ਹੈ। ਉਹ ਕੁਝ ਵੀ ਨਹੀਂ ਬੋਲਦਾ, ਪਰ ਮੌਕੇ ਤੇ ਕਮਰੇ ਵਿੱਚੋਂ ਮਹੇਸ਼ ਮਿਲਿਆ ਸੀ, ਇਸ ਲਈ ਸਾਰਾ ਸ਼ੱਕ ਉਸ ਤੇ ਹੁੰਦਾ ਹੈ ਤੇ ਮਹੇਸ਼ ਦਾ ਪਰਚਾ ਕਰਕੇ ਉਸ ਨੂੰ ਜੇਲ੍ਹ ਭੇਜ ਦਿੱਤਾ ਗਿਆ। ਫਿਰ ਜਦੋਂ ਕੁੜੀ ਦੀ ਪੋਸਟਮਾਰਟਮ ਦੀ ਰਿਪੋਰਟ ਆਈ ਤਾਂ ਉਸ ਵਿੱਚ ਸਾਫ਼ ਪਤਾ ਲੱਗ ਗਿਆ ਕਿ ਕੁੜੀ ਨਾਲ ਜ਼ਬਰਦਸਤੀ ਕੀਤੀ ਗਈ ਹੈ ਤੇ ਬਾਅਦ ਵਿੱਚ ਗਲਾ ਘੁੱਟ ਕੇ ਉਸ ਨੂੰ ਮਾਰ ਦਿੱਤਾ ਸੀ।
ਇਹ ਮੁਜਰਮ ਨੂੰ ਤਾਂ ਫਾਂਸੀ ਹੋਣੀ ਚਾਹੀਦੀ ਹੈ। ਇਸ ਗੱਲ ਦੀ ਚਰਚਾ ਸ਼ੁਰੂ ਹੋ ਜਾਂਦੀ ਹੈ। ਮਹੇਸ਼ ਨੂੰ ਜੇਲ੍ਹ ਵਿੱਚ ਰਿਸ਼ਤੇਦਾਰ ਤੇ ਦੋਸਤ ਮਿਲਣ ਆਉਂਦੇ ਜਾਂਦੇ ਰਹਿੰਦੇ ਹਨ, ਪਰ ਉਹ ਅਣਜਾਣ ਸੀ ਕਿ ਇਹ ਸਭ ਕੁਝ ਕਿਸ ਨੇ ਕੀਤਾ ਹੈ। ਅਦਾਲਤ ਵਿੱਚ ਕੇਸ ਚੱਲਿਆ ਤਾਂ ਮਹੇਸ਼ ਨੂੰ ਫਾਂਸੀ ਦੀ ਸਜ਼ਾ ਹੋ ਜਾਂਦੀ ਹੈ। ਫਿਰ ਜਦੋਂ ਫਾਂਸੀ ਵਿੱਚ ਦੋ ਦਿਨ ਰਹਿ ਗਏ ਤਾਂ ਜੇਲਰ ਸਾਹਿਬ ਮਹੇਸ਼ ਨੂੰ ਉਸ ਦੀ ਆਖਰੀ ਇੱਛਾ ਪੁੱਛਦਾ ਹੈ। ਮਹੇਸ਼ ਨੇ ਕਿਹਾ, ਸਾਹਿਬ, ਮੇਰੀ ਇੱਕ ਹੀ ਇੱਛਾ ਹੈ, ਕੀ ਤੁਸੀਂ ਉਹ ਪੂਰੀ ਕਰ ਸਕਦੇ ਹੋ? ਜੇਲਰ ਸਾਹਿਬ ਨੇ ਕਿਹਾ, ਹਾਂ, ਤੁਹਾਡੀ ਆਖਰੀ ਇੱਛਾ ਜ਼ਰੂਰ ਪੂਰੀ ਕੀਤੀ ਜਾਵੇਗੀ। ਤੂੰ ਮੈਨੂੰ ਦੱਸ, ਤੈਨੂੰ ਕੀ ਚਾਹੀਦਾ ਹੈ? ਮਹੇਸ਼ ਨੇ ਕਿਹਾ, ਸਾਹਿਬ, ਮੈਂ ਇੱਕ ਰਾਤ ਆਪਣੀ ਪਤਨੀ ਨਾਲ ਬਤੀਤ ਕਰਨਾ ਚਾਹੁੰਦਾ ਹਾਂ। ਜੇਕਰ ਤੁਸੀਂ ਮੇਰੀ ਪਤਨੀ ਨੂੰ ਲੈ ਕੇ ਆ ਸਕਦੇ ਹੋ ਤਾਂ ਉਸ ਨੂੰ ਜੇਲ੍ਹ ਵਿੱਚ ਬੁਲਾ ਲਿਆ ਜਾਵੇ। ਜੇਲਰ ਨੇ ਜਦੋਂ ਇਹ ਗੱਲ ਸੁਣੀ ਤਾਂ ਹੈਰਾਨ ਰਹਿ ਗਿਆ। ਉਸਨੇ ਸੋਚਿਆ, ਮੈਂ ਬਹੁਤ ਸਮੇਂ ਤੋਂ ਨੌਕਰੀ ਕਰ ਰਿਹਾ ਹਾਂ, ਪਰ ਕਿਸੇ ਨੇ ਵੀ ਅਜਿਹੀ ਇੱਛਾ ਜ਼ਾਹਿਰ ਨਹੀਂ ਕੀਤੀ ਸੀ। ਫਿਰ ਉਸਨੇ ਸੋਚਿਆ, ਚਲੋ ਕੋਈ ਨਾ, ਇਸ ਦੀ ਆਖਰੀ ਇੱਛਾ ਹੈ ਤਾਂ ਇਸ ਨੂੰ ਪੂਰਾ ਕਰ ਦਿੰਦੇ ਹਾਂ। ਫਿਰ ਜੇਲਰ ਮਹੇਸ਼ ਦੀ ਪਤਨੀ ਨੂੰ ਸੁਨੇਹਾ ਭੇਜ ਕੇ ਕਹਿੰਦਾ ਹੈ ਕਿ ਤੁਹਾਡੇ ਪਤੀ ਨੂੰ ਫਾਂਸੀ ਦਿੱਤੀ ਜਾਣੀ ਹੈ, ਪਰ ਤੁਹਾਡੇ ਪਤੀ ਨੇ ਇੱਕ ਰਾਤ ਤੁਹਾਡੇ ਨਾਲ ਬਿਤਾਉਣ ਲਈ ਕਿਹਾ ਹੈ। ਇਹ ਉਸ ਦੀ ਆਖਰੀ ਇੱਛਾ ਹੈ, ਤੁਸੀਂ ਇਸ ਨੂੰ ਪੂਰਾ ਕਰ ਦਿਓ। ਜਦੋਂ ਮਹੇਸ਼ ਦੀ ਪਤਨੀ ਜੇਲ੍ਹ ਵਿੱਚ ਪਹੁੰਚ ਗਈ ਤਾਂ ਉਸ ਨੂੰ ਦੱਸ ਦਿੱਤਾ ਗਿਆ ਕਿ ਤੁਹਾਡੀ ਪਤਨੀ ਆ ਗਈ ਹੈ। ਜਿਸ ਬੈਰਕ ਵਿੱਚ ਮਹੇਸ਼ ਸੀ, ਉਸ ਨੂੰ ਖਾਲੀ ਕਰਾ ਕੇ ਸ਼ਾਮ ਨੂੰ ਉਸ ਦੀ ਪਤਨੀ ਨੂੰ ਉਸ ਵਿੱਚ ਭੇਜ ਦਿੱਤਾ ਜਾਂਦਾ ਹੈ ਤੇ ਉਸ ਕਮਰੇ ਵਿੱਚ ਇੱਕ ਮਾਈਕ ਵੀ ਲਾ ਦਿੱਤਾ ਜਾਂਦਾ ਹੈ, ਜੋ ਉਹਨਾਂ ਦੀਆਂ ਗੱਲਾਂ ਨੂੰ ਜੇਲਰ ਸਾਹਿਬ ਆਪਣੇ ਦਫ਼ਤਰ ਵਿੱਚ ਸੁਣ ਸਕੇ, ਤੇ ਦੋ ਕਰਮਚਾਰੀ ਬੈਰਕ ਅੱਗੇ ਖੜ੍ਹੇ ਕਰ ਦਿੱਤੇ ਗਏ। ਇਸ ਤੋਂ ਬਾਅਦ ਜਦੋਂ ਮਹੇਸ਼ ਦੀ ਪਤਨੀ ਅੰਦਰ ਗਈ ਤਾਂ ਮਹੇਸ਼ ਨੂੰ ਵੇਖ ਕੇ ਰੋਣ ਲੱਗਦੀ ਹੈ। ਮਹੇਸ਼ ਦੀ ਪਤਨੀ ਇੱਕ ਨੇਕ ਦਿਲ ਔਰਤ ਸੀ। ਉਸਨੇ ਮਹੇਸ਼ ਨੂੰ ਪੁੱਛਿਆ, ਜੇਕਰ ਤੁਸੀਂ ਉਸ ਕੁੜੀ ਨਾਲ ਪਿਆਰ ਕਰਦੇ ਸੀ ਤਾਂ ਉਸ ਦੀ ਹੱਤਿਆ ਕਿਉਂ ਕੀਤੀ ਹੈ? ਮਹੇਸ਼ ਨੇ ਜਦੋਂ ਇਹ ਸੁਣਿਆ ਤਾਂ ਉਹ ਉੱਚੀ ਉੱਚੀ ਰੋਣ ਲੱਗ ਪੈਂਦਾ ਹੈ। ਜੇਲਰ ਸਾਹਿਬ ਆਪਣੇ ਦਫ਼ਤਰ ਵਿੱਚ ਬੈਠਾ ਸਭ ਕੁਝ ਸੁਣ ਰਿਹਾ ਸੀ। ਮਹੇਸ਼ ਨੇ ਕਿਹਾ, ਮੈਂ ਅਜਿਹਾ ਕੁਝ ਨਹੀਂ ਕੀਤਾ ਹੈ। ਮੇਰਾ ਦੋਸਤ ਪਰਮ ਸਾਡੇ ਨਾਲ ਨਫ਼ਰਤ ਕਰਦਾ ਸੀ। ਉਹ ਕੁੜੀ ਤਾਂ ਸਾਡੇ ਨਾਲ ਹੀ ਉਸ ਕੰਪਨੀ ਵਿੱਚ ਨੌਕਰੀ ਕਰਦੀ ਸੀ ਤੇ ਅਸੀਂ ਸਿਰਫ ਇੱਕ ਚੰਗੇ ਦੋਸਤ ਸੀ। ਸਾਡਾ ਖਾਣਾ ਪੀਣਾ ਇਕੱਠਾ ਹੁੰਦਾ ਸੀ। ਇਸ ਤੋਂ ਇਲਾਵਾ ਸਾਡੇ ਵਿੱਚ ਕੁਝ ਨਹੀਂ ਸੀ। ਇੱਕ ਦਿਨ ਉਸ ਕੁੜੀ ਨੇ ਕਿਹਾ, ਅਸੀਂ ਤੁਹਾਡੇ ਕਮਰੇ ਵਿੱਚ ਜਾ ਕੇ ਖਾਣਾ ਖਾਂਦੇ ਹਾਂ। ਮੈਂ ਬਾਜ਼ਾਰ ਤੋਂ ਸਮਾਨ ਲੈਣ ਚਲਾ ਗਿਆ ਤੇ ਪਰਮ ਉਸ ਕੁੜੀ ਦੇ ਨਾਲ ਕਮਰੇ ਵਿੱਚ ਬੈਠ ਗਿਆ ਸੀ। ਫਿਰ ਮੈਨੂੰ ਨਹੀਂ ਪਤਾ ਪਰਮ ਨੇ ਉਸ ਕੁੜੀ ਨਾਲ ਕੀ ਕੀਤਾ। ਜਦੋਂ ਮੈਂ ਵਾਪਸ ਆਇਆ ਤਾਂ ਉਹ ਕੁੜੀ ਬੈੱਡ ਤੇ ਮਰੀ ਪਈ ਸੀ।
ਪਰਮ ਨੇ ਥਾਣੇ ਵਿੱਚ ਬਿਆਨ ਦਿੱਤਾ ਕਿ ਉਹ ਬਾਹਰ ਕੰਮ ਤੇ ਚਲਾ ਗਿਆ ਸੀ, ਪਰ ਜਦੋਂ ਮੈਨੂੰ ਪਰਮ ਜੇਲ੍ਹ ਵਿੱਚ ਮਿਲਣ ਆਇਆ ਤਾਂ ਉਸਨੇ ਦੱਸਿਆ ਸਭ ਕੁਝ ਉਸਨੇ ਹੀ ਕੀਤਾ ਹੈ। ਮੈਂ ਤਾਂ ਦੋਸਤੀ ਕਰਕੇ ਉਸ ਤੇ ਸ਼ੱਕ ਨਹੀਂ ਕੀਤਾ ਸੀ। ਉਸ ਕੁੜੀ ਨਾਲ ਜੋ ਵੀ ਹੋਇਆ ਉਹ ਪਰਮ ਨੇ ਕੀਤਾ ਸੀ ਤੇ ਪਰਮ ਨੇ ਹੀ ਆਪ ਪੁਲਿਸ ਨੂੰ ਫੋਨ ਕਰਕੇ ਸਾਰਾ ਕੁਝ ਦੱਸਿਆ ਸੀ। ਮੈਂ ਗੁਨਾਹ ਨਹੀਂ ਕੀਤਾ ਹੈ, ਇਹ ਤਾਂ ਪਰਮ ਨੇ ਯੋਜਨਾ ਬਣਾਈ ਸੀ ਤੇ ਫਸ ਮੈਂ ਗਿਆ ਹਾਂ। ਜਿਸ ਦੋਸਤ ਨੂੰ ਮੈਂ ਆਪਣੀ ਜਾਨ ਨਾਲੋਂ ਜ਼ਿਆਦਾ ਪਿਆਰ ਕਰਦਾ ਸੀ, ਉਸ ਨੇ ਹੀ ਮੈਨੂੰ ਧੋਖਾ ਦਿੱਤਾ ਹੈ। ਉਹ ਤਾਂ ਪਹਿਲਾਂ ਹੀ ਉਸ ਕੁੜੀ ਨਾਲ ਗਲਤ ਕਰਨਾ ਚਾਹੁੰਦਾ ਸੀ, ਜਿਸ ਨੂੰ ਮੈਂ ਸਮਝ ਨਹੀਂ ਸਕਿਆ ਤੇ ਅੱਜ ਇਹ ਦਿਨ ਵੇਖ ਰਿਹਾ ਹਾਂ। ਜੋ ਰੱਬ ਨੂੰ ਮਨਜ਼ੂਰ ਸੀ ਉਹੀ ਹੋਣਾ ਹੈ। ਹੁਣ ਤੁਸੀਂ ਮੇਰੀ ਚਿੰਤਾ ਛੱਡ ਦੇਵੋ ਤੇ ਆਪਣੇ ਦੋਵੇਂ ਬੱਚਿਆਂ ਦੀ ਚੰਗੀ ਤਰ੍ਹਾਂ ਪਰਵਰਿਸ਼ ਕਰਨਾ। ਮੈਂ ਸੁਣਿਆ ਸੀ ਕਿ ਕਾਨੂੰਨ ਅੰਨ੍ਹਾ ਹੁੰਦਾ ਹੈ, ਲੋਕ ਤਾਂ ਸਬੂਤ ਮੰਗਦੇ ਹਨ ਤੇ ਸਬੂਤ ਦੇ ਆਧਾਰ ਤੇ ਮੈਂ ਦੋਸ਼ੀ ਹਾਂ, ਕਿਉਂਕਿ ਮੈਂ ਮੌਕੇ ਤੇ ਫੜਿਆ ਗਿਆ ਸੀ, ਇਸ ਲਈ ਮੈਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ ਹੈ। ਪਰ ਮੈਂ ਅਜਿਹਾ ਕੁਝ ਨਹੀਂ ਕੀਤਾ, ਮੈਨੂੰ ਨਿਰਦੋਸ਼ ਫਸਾਇਆ ਗਿਆ ਹੈ। ਇਹ ਕਹਿ ਕੇ ਮਹੇਸ਼ ਫਿਰ ਰੋਣ ਲੱਗਦਾ ਹੈ। ਉਹ ਦੋਵੇਂ ਪਤੀ ਪਤਨੀ ਰੋਂਦੇ ਹੋਏ ਰਾਤ ਬਤੀਤ ਕਰਦੇ ਹਨ। ਇਹ ਸਭ ਕੁਝ ਸੁਣ ਕੇ ਜੇਲਰ ਦੀਆਂ ਅੱਖਾਂ ਵਿੱਚ ਵੀ ਪਾਣੀ ਆ ਗਿਆ ਸੀ। ਸਾਰਾ ਸਟਾਫ ਸਵੇਰ ਹੋਣ ਤੇ ਇਸ ਬਾਰੇ ਸਲਾਹ ਕਰਦਾ ਹੈ। ਹੁਣ ਉਹ ਸੋਚ ਰਹੇ ਸੀ ਕਿ ਮਹੇਸ਼ ਨੂੰ ਕਿਸੇ ਤਰ੍ਹਾਂ ਬਚਾਇਆ ਜਾਵੇ, ਕਿਉਂਕਿ ਉਸਨੇ ਤਾਂ ਕੁਝ ਗਲਤ ਨਹੀਂ ਕੀਤਾ ਹੈ। ਫਿਰ ਮਹੇਸ਼ ਦੀ ਪਤਨੀ ਉਸ ਦੇ ਪੈਰਾਂ ਨੂੰ ਹੱਥ ਲਾ ਕੇ ਰੋਂਦੀ ਰੋਂਦੀ ਜਾਣ ਲੱਗਦੀ ਹੈ ਤਾਂ ਹਰ ਇੱਕ ਦੀਆਂ ਅੱਖਾਂ ਭਰ ਗਈਆਂ ਸੀ। ਫਿਰ ਜੇਲਰ ਸਾਹਿਬ ਨੇ ਉਸ ਆਡੀਓ ਨੂੰ ਉੱਚ ਅਧਿਕਾਰੀਆਂ ਤੱਕ ਭੇਜ ਦਿੱਤਾ ਤੇ ਮਹੇਸ਼ ਦੀ ਫਾਂਸੀ ਤੇ ਰੋਕ ਲੱਗ ਜਾਂਦੀ ਹੈ। ਇੱਕ ਵਾਰ ਫਿਰ ਦੁਬਾਰਾ ਕੇਸ ਚੱਲ ਪਿਆ ਤੇ ਪਰਮ ਨੂੰ ਫੜ ਕੇ ਕੁਝ ਸਮੇਂ ਬਾਅਦ ਮਹੇਸ਼ ਨੂੰ ਬਰੀ ਕਰ ਦਿੱਤਾ ਜਾਂਦਾ ਹੈ, ਕਿਉਂਕਿ ਸਿਮਨ ਦੀ ਜਾਂਚ ਕੀਤੀ ਗਈ ਸੀ ਜੋ ਪਰਮ ਨਾਲ ਮੈਚ ਹੋ ਗਿਆ ਸੀ। ਸੱਚ ਕਿਹਾ ਕਿਸੇ ਨੇ, ਜੋ ਕਿਸੇ ਨਾਲ ਬੁਰਾ ਕਰਦਾ ਹੈ ਇੱਕ ਦਿਨ ਉਸ ਨਾਲ ਬੁਰਾ ਜ਼ਰੂਰ ਹੁੰਦਾ ਹੈ। ਦੋਸਤੋ, ਕਹਾਣੀ ਕਿਵੇਂ ਲੱਗੀ comment ਕਰਕੇ ਜ਼ਰੂਰ ਦੱਸਣਾ ਤੇ ਹੋਰ ਕਹਾਣੀਆਂ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ ਜੀ ਸਾਰਿਆਂ ਦਾ।